ਹਾਂਜੀ।
ਤੁਹਾਨੂੰ ਕੁੱਤੇ ਨੇ ਵੱਢਿਆ?
ਹਾਂਜੀ।
ਤੁਸੀਂ ਕਿੱਥੇ ਸੀ ਉਸ ਵੇਲੇ ਜਦ?
ਅਸੀਂ ਵਾਸ਼ਰੂਮ ਕਰਨ ਗਏ ਸੀ, ਮੈਂ ਸੁੱਤੀ ਹੋਈ ਉੱਠੀ ਸੀਗੀ।
ਘਰੇ ਹੀ ਆਪਣੇ?
ਹਾਂਜੀ, ਘਰੇ ਸੀਗੇ ਅਸੀਂ।
ਤੁਹਾਡੇ ਘਰੇ ਹਮਲਾ ਕਰਦਾ?
ਘਰੇ, ਹਾਂ, ਆ ਗਏ।
ਘਰ ਮਤਲਬ ਇੱਕੋ ਕੁੱਤਾ ਸੀ, ਜ਼ਿਆਦਾ ਕੁੱਤੇ ਸੀ?
ਇੱਕ ਘਰ ਦਾ ਕੁੱਤਾ ਸੀ, ਅਵਾਰਾ ਕੁੱਤਾ ਸੀ ਉਹ।
ਨਹੀਂ, ਘਰੇ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਅਵਾਰਾ ਕੁੱਤਿਆਂ ਦਾ ਜਿਹੜਾ ਕਹਿਰ ਹੈ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ, ਮਾਮਲਾ ਗੰਭੀਰ ਹੁੰਦਾ ਜਾ ਰਿਹਾ। ਹੁਣ ਇੱਕ ਤਾਜ਼ਾ ਮਾਮਲਾ ਸਾਹਮਣੇ ਆ ਰਿਹਾ। ਦੱਸ ਦਈਏ, ਨਾ ਕੋਈ ਪਹਿਲਾ ਮਾਮਲਾ ਹੈ ਤੇ ਨਾ ਲੱਗਦਾ ਇਹ ਆਖਰੀ ਮਾਮਲਾ ਹੋਣਾ, ਕਿਉਂਕਿ ਅਵਾਰਾ ਕੁੱਤਿਆਂ ਦੀ ਤਾਦਾਦ ਵੱਧਦੀ ਜਾ ਰਹੀ ਹੈ ਔਰ ਅਵਾਰਾ ਕੁੱਤੇ ਜਿਹੜੇ ਆ ਆਮ ਲੋਕਾਂ ਨੂੰ ਸ਼ਿਕਾਰ ਬਣਾਉਂਦੇ ਰਹਿੰਦੇ। ਆਏ ਦਿਨ ਇਸ ਤਰੀਕੇ ਦੀ ਖਬਰ ਆਉਂਦੀ ਰਹਿੰਦੀ ਹੈ। ਅਸੀਂ ਇਹ ਤਾਂ ਮੰਨਦੇ ਹਾਂ ਕਿ ਬਾਹਰ ਅਵਾਰਾ ਕੁੱਤੇ ਹੁੰਦੇ ਆ ਕਿ ਯਾਰ ਬਾਹਰ ਜਾਣਾ ਤਾਂ ਧਿਆਨ ਨਾਲ ਜਾਓ, ਇਹ ਵਿਸ਼ਾ ਧਿਆਨ ਦਾ ਹੈ। ਲੇਕਿਨ ਤੁਸੀਂ ਆਪਣੇ ਘਰ 'ਚ ਆਪਣੇ ਆਪ ਨੂੰ ਵੱਧ ਸੁਰੱਖਿਅਤ ਮਹਿਸੂਸ ਕਰਦੇ ਹੋ ਕਿ ਗੇਟ ਬੰਦ ਕਰ ਦਿੱਤਾ, ਹੁਣ ਕੁੱਤੇ ਜਿਹੜੇ ਪਿੱਛਾ ਨਹੀਂ ਕਰ ਸਕਦੇ ਅਵਾਰਾ। ਪਰ ਜੇ ਤੁਹਾਨੂੰ ਤੁਹਾਡੇ ਘਰ ਦੇ ਅੰਦਰ ਆ ਕੇ ਅਵਾਰਾ ਕੁੱਤਾ ਵੱਢ ਲਵੇ, ਫਿਰ ਮਾਮਲਾ ਗੰਭੀਰ ਹੋ ਜਾਂਦਾ। ਹੁਣ ਇਹ ਤਾਜ਼ਾ ਮਾਮਲਾ ਲੰਗੇਰੀ ਤੋਂ ਸਾਹਮਣੇ ਆ ਰਿਹਾ, ਜਿੱਥੇ ਇੱਕ ਕੁੱਤੇ ਨੇ ਇੱਕ ਮਿਡਲ ਏਜ ਔਰਤ ਨੂੰ ਵੱਢਿਆ ਤੇ ਇੱਕ ਬੱਚੀ ਨੂੰ ਵੱਢਿਆ ਜਿਸ ਦੀ ਉਮਰ 7 ਸਾਲ ਹੈ। ਦੱਸਦੀ ਇੱਕ ਔਰਤ ਜਿਸ ਦਾ ਨਾਮ ਸਰਬਜੀਤ ਦੱਸਿਆ ਜਾ ਰਿਹਾ, ਉਹ ਆਪਣੇ ਘਰ ਵਿੱਚ ਆਪਣੇ ਮੰਜੇ ਤੇ ਲੰਮੀ ਪਈ ਸੀ। ਮੰਜੇ ਤੋਂ ਉੱਠ ਕੇ ਜਦ ਬਾਥਰੂਮ ਵੱਲ ਨੂੰ ਜਾਂਦੀ ਹੈ ਤਾਂ ਦਰਵਾਜ਼ੇ ਦੇ ਰਾਹੀਂ ਅੰਦਰ ਆ ਕੇ ਜਿਹੜਾ ਕੁੱਤਾ ਹੈ ਉਸ ਦੀ ਅੱਖ ਦੇ, ਸੱਜੀ ਅੱਖ ਦੇ ਹੇਠਾਂ ਵੱਢ ਦਿੰਦਾ ਹੈ ਔਰ ਖੁਸ਼ਕਿਸਮਤੀ ਰਹੀ ਹੈ ਕਿ ਉਸ ਔਰਤ ਦੀ ਅੱਖ ਦੀ ਨਿਗਾਹ ਬਚ ਗਈ, ਪਰ ਉਹਦਾ ਇਲਾਜ ਜਿਹੜਾ ਹੈ ਸਿਵਲ ਹਸਪਤਾਲ ਵਿਖੇ ਹੋਇਆ। ਉਹ ਫਿਰ ਉੱਥੋਂ ਇੱਟ ਚੱਕ ਲੈਂਦੀ ਹੈ, ਮੌਕੇ ਤੇ ਇੱਟ ਚੱਕਦੀ ਹੈ, ਹੋਰ ਕੁਝ ਨਹੀਂ ਸੁੱਝਦਾ, ਇੱਟ ਚੱਕ ਕੇ ਇਸ ਕੁੱਤੇ ਦੇ ਮਾਰਦੀ ਹੈ ਆਪਣੇ ਬਚਾਅ 'ਚ ਤੇ ਕੁੱਤਾ ਭੱਜ ਜਾਂਦਾ ਹੈ ਔਰ ਇੱਕ ਘਰ ਦੇ ਬਾਹਰ ਜਾ ਕੇ ਖੜਦਾ, ਜਿੱਥੇ 7 ਸਾਲਾਂ ਬੱਚੀ ਜਿਹੜੀ ਹੈ, ਮਾਸੂਮ ਬੱਚੀ ਹੈ, ਦਰਵਾਜ਼ਾ ਖੋਲ੍ਹਦੀ ਹੈ ਤਾਂ ਇੱਕਦਮ ਹੀ ਇਹ ਜਿਹੜਾ ਅਵਾਰਾ ਕੁੱਤਾ ਉਸ ਲੜਕੀ ਤੇ ਝਪਟਾ ਮਾਰਦਾ ਤੇ ਉਸਦੇ ਪਿੱਠ ਦੇ ਉੱਤੇ ਜਿਹੜਾ ਦੰਦ ਮਾਰ ਦਿੰਦਾ। ਉਹ ਲੜਕੀ ਨੂੰ ਬਚਾਉਣ ਲਈ ਜਦੋਂ ਘਰ ਦੇ ਮੈਂਬਰ ਘਰੋਂ ਬਾਹਰ ਭੱਜ ਕੇ ਆਉਂਦੇ ਤਾਂ ਇਹ ਕੁੱਤਾ ਉੱਥੋਂ ਭੱਜਦਾ, ਨਹੀਂ ਤਾਂ ਇਹਨੇ ਲੜਕੀ ਨੂੰ, ਬੱਚੀ ਨੂੰ ਨੋਚ-ਨੋਚ ਖਾ ਜਾਣਾ ਸੀ, ਇਹ ਪਰਿਵਾਰ ਦਾ ਕਹਿਣਾ ਹੈ। ਹੁਣ ਇਹ ਦੋਨੇ ਹੀ ਜਾਣੇ, ਇਹ ਮਿਡਲ ਏਜ ਲੜਕੀ ਸਰਬਜੀਤ ਅਤੇ ਜਿਹੜੀ ਮਾਸੂਮ ਬੱਚੀ 7 ਸਾਲ ਦੀ, ਇਹਨਾਂ ਦਾ ਇਲਾਜ ਜਿਹੜਾ ਸਿਵਲ ਹਸਪਤਾਲ ਵਿਖੇ ਕਰਵਾਇਆ ਗਿਆ। ਔਰ ਮਾਸੂਮ ਬੱਚੀ ਦੇ ਦਾਦੇ ਨੇ ਕਿਹਾ ਕਿ ਦਿਨੋਂ ਦਿਨ ਅਵਾਰਾ ਕੁੱਤਿਆਂ ਦਾ ਜਿਹੜਾ ਕਹਿਰ ਵੱਧਦਾ ਜਾ ਰਿਹਾ, ਤਾਦਾਦ ਵੱਧਦੀ ਜਾ ਰਹੀ ਹੈ। ਇਹ ਮੋਟਰਸਾਈਕਲਾਂ ਦੇ ਪਿੱਛੇ ਪੈਂਦੇ ਨੇ, ਗੱਡੀਆਂ ਦੇ ਪਿੱਛੇ ਪੈਂਦੇ ਨੇ, ਆਉਂਦੇ ਜਾਂਦੇ ਰਾਹਗੀਰਾਂ ਨੂੰ ਤੰਗ ਕਰਦੇ ਨੇ। ਇਹ ਉਹਨਾਂ ਦੇ ਮਨ ਦੇ ਵਲਵਲੇ ਆ ਤੇ ਉਹਨਾਂ ਦਾ ਕਹਿਣਾ ਕਿ ਪ੍ਰਸ਼ਾਸਨ ਨੂੰ ਕੋਈ ਸਖਤ ਕਾਰਵਾਈ ਕਰਨੀ ਚਾਹੀਦੀ, ਸਖਤ ਪ੍ਰਬੰਧ ਕਰਨੇ ਚਾਹੀਦੇ ਆ ਤੇ ਜਿਹੜੇ ਇਹ ਅਵਾਰਾ ਕੁੱਤੇ ਨੇ, ਇਹਨਾਂ ਨੂੰ ਜਿੱਥੇ ਜ਼ਿਆਦਾ ਵਸੋਂ ਆ ਉੱਥੋਂ ਲਿਜਾ ਕੇ ਕਿਤੇ ਹੋਰ ਖਾਲੀ ਇਲਾਕੇ ਛੱਡਣਾ ਚਾਹੀਦਾ, ਤਾਂ ਜੋ ਇਹ ਆਮ ਜਨਤਾ ਦੀ ਜ਼ਿੰਦਗੀ ਵਿੱਚ ਪਰੇਸ਼ਾਨੀ ਦਾ ਵਿਸ਼ਾ ਨਾ ਬਣਨ। ਦਿਖਾਣੇ ਮੌਕੇ ਦੇ ਪੂਰੇ ਤਸਵੀਰਾਂ ਔਰ ਦਿਖਾਣੇ ਡਾਕਟਰ ਜਿਹੜੇ ਟ੍ਰੀਟਮੈਂਟ ਕੀਤਾ ਉਹਨਾਂ ਦਾ ਕੀ ਕਹਿਣਾ ਕਿ ਕਿੰਨੀ ਕੁ ਡੂੰਘੀ ਸੱਟ ਹੈ, ਦੰਦ ਕਰਕੇ ਕਿੰਨੀ ਕੁ ਪਰੇਸ਼ਾਨੀ ਜਾਂ ਕਿੰਨੀ ਕੁ ਤਕਲੀਫ ਜਿਹੜੀ ਮਰੀਜ਼ਾਂ ਨੂੰ ਆਈ ਹੈ ਤੇ ਟ੍ਰੀਟਮੈਂਟ ਕੀ ਚੱਲਣਾ। ਦਿਖਾਣੇ ਮੌਕੇ ਦੀਆਂ ਤਸਵੀਰਾਂ।
ਹਾਂ, ਤੁਹਾਡਾ ਕਿਹੜਾ ਪਿੰਡ ਆਪਣਾ?
ਕੀ ਹੋਇਆ, ਤੁਸੀਂ ਅੱਜ ਸਿਵਲ ਹਸਪਤਾਲ ਆਏ ਆ?
ਭਾਜੀ, ਸਾਡੇ ਅਵਾਰਾ ਕੁੱਤਾ ਫਿਰਦਾ ਸੀ ਪਿੰਡ ਦੇ ਵਿੱਚ, ਉਹਨਾਂ ਨੇ ਸਾਡੇ ਦਰਾਣੀ ਜਠਾਣੀ ਜੀ ਉਹਨਾਂ ਨੂੰ ਵੱਢਿਆ।
ਕੀ ਨਾਂ ਉਹਨਾਂ ਦਾ?
ਸਰਬਜੀਤ ਕੌਰ।
ਕਿੱਥੇ ਵੱਢਿਆ ਉਹਨਾਂ ਦੇ?
ਉਹਨਾਂ ਦੀ ਅੱਖ ਤੇ ਆ।
ਅੱਛਾ, ਹੋਰ ਤਾਂ ਨਹੀਂ ਕੋਈ? ਬਸ ਇੱਕ?
ਇੱਕ ਹਾਂਜੀ, ਇੱਕ ਬੱਚੀ ਆ ਛੋਟੀ ਜਿਹੀ।
ਅੱਛਾ ਜੀ।
ਉਹਨਾਂ ਦੀ ਵੀ ਪਿੱਠ ਤੇ ਆ ਦੰਦ ਲੱਗੇ।
ਠੀਕ ਹੈ, ਉੱਦਾਂ ਠੀਕ ਹੈਗੇ ਆ?
ਹਾਂਜੀ। ਹਾਂਜੀ, ਉੱਦਾਂ ਠੀਕ ਆ।
ਅਤੇ ਤੁਸੀਂ ਹੁਣ ਸਰਕਾਰ ਤੋਂ ਕੀ ਕਹਿੰਦੇ ਵੀ ਕੁੱਤਿਆਂ ਬਾਰੇ ਕੀ ਕਹਿਣਾ ਚਾਹੁੰਦੇ ਆ ਵੀ ਇਹਨਾਂ ਨੂੰ?
ਅਸੀਂ ਇਹੀ ਮੰਗ ਕਰਨਾ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਅਵਾਰਾ ਕੁੱਤੇ ਫਿਰਦੇ ਆ, ਇਹਨਾਂ ਵਾਸਤੇ ਕੁਛ ਸੋਚਿਆ ਜਾਵੇ।
ਸਰਕਾਰ ਵੱਲੋਂ।
ਹਾਂਜੀ।
ਹੈਗਾ ਅਵਾਰਾ ਹੀ ਹੈ, ਕਨਫਰਮ ਆ?
ਹਾਂਜੀ, ਨਹੀਂ, ਅਵਾਰਾ ਹੀ ਆ ਕੁੱਤਾ ਫਿਰਦਾ।
ਠੀਕ ਹੈ।
ਹਾਂਜੀ।
ਹੋਰ ਤਾਂ ਨਹੀਂ ਕਿਸੇ ਬੱਚੇ ਤੋਂ ਇਲਾਵਾ ਹੋਰ ਕਿਸੇ ਨੂੰ?
ਨਹੀਂ। ਨਹੀਂ, ਹਜੇ ਬਾਕੀ ਪਤਾ ਕੋਈ ਨਹੀਂ ਗਾ ਵੀ ਪਿੰਡ
ਅਜੇ ਕੋਈ ਪਤਾ ਨਹੀਂ ਜੀ ਕਿੰਨੇ ਕੁ ਵੱਢੇ ਆ। ਅਜੇ ਕੋਈ ਪਤਾ ਨਹੀਂ।
ਬਸ ਹਜੇ ਮੈਂ ਤਾਂ ਦੋ ਬੰਦੇ ਲਿਆਂਦੇ ਤੁਸੀਂ ਪਿੰਡੋਂ।
ਦੇ ਵਿੱਚ। ਹਾਂਜੀ, ਦੋ ਬੰਦੇ ਲਿਆਂਦੇ ਆ।
ਸ੍ਰੀ ਰਾਮ ਭਾਟੀਆ ਜੀ।
ਹਾਂਜੀ।
ਸ੍ਰੀ ਰਾਮ ਭਾਟੀਆ।
ਸ਼੍ਰੀ ਰਾਮ ਭਾਟੀਆ ਜੀ, ਕੀ ਹੋਇਆ, ਤੁਸੀਂ ਅੱਜ ਸਿਵਲ ਹਸਪਤਾਲ ਆਏ ਆ?
ਪਿੰਡ ਮੇਰਾ ਲਗੇਰੀ ਆ ਤੇ ਅਸੀਂ ਹਸਪਤਾਲ ਇਸ ਕਰਕੇ ਆਏ ਵੀ ਮੇਰੀ ਪੋਤੀ ਨੂੰ ਕੁੱਤੇ ਨੇ ਵੱਢਿਆ, ਅਵਾਰਾ ਕੁੱਤੇ ਨੇ।
ਅੱਛਾ ਜੀ। ਅੱਛਾ, ਅਵਾਰਾ ਕੁੱਤੇ ਨੇ ਵੱਢਿਆ।
ਅਵਾਰਾ ਕੁੱਤੇ ਇੰਨੇ ਦੁਨੀਆ 'ਚ ਫਿਰਦੇ ਵੇ, ਪੁੱਛੋ ਨਾ।
ਕਿੰਨੇ ਸਾਲ ਦੀ ਬੇਟੀ ਆ ਤੁਹਾਡੀ ਜਿਹੜੀ ਪੋਤੀ?
7 ਸਾਲ ਦੀ ਹੈ ਜੀ।
7 ਸਾਲ ਦੀ। ਕਿੱਥੇ ਵੱਢਿਆ ਉਹਨੂੰ?
ਵੱਢਿਆ ਜੀ, ਲੱਕ ਤੋਂ ਵੱਢਿਆ ਜੀ।
ਪਿਛਲੇ ਪਾਸਿਓਂ?
ਹਾਂਜੀ, ਪਿਛਲੇ ਪਾਸੇ।
ਹੈਗਾ ਉਹ ਅਵਾਰਾ ਹੀ ਆ, ਕਨਫਰਮ ਹੈ?
ਅਵਾਰਾ ਕੁੱਤੇ ਆ ਜੀ।
ਰੱਖਿਆ ਨਹੀਂ ਹੋਇਆ ਕਿਸੇ ਦਾ?
ਨਹੀਂ ਜੀ, ਕਿਸੇ ਨੇ ਰੱਖਿਆ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਮੰਗ ਸਕਦੇ ਸਰਕਾਰ ਤੇ ਇਹੀ ਵੀ ਕੁੱਤਿਆਂ ਨੂੰ ਮਰਾਇਆ ਜਾਵੇ। ਕੁੱਤੇ ਇੰਨੇ ਵੀ ਰਾਹ ਵੀ ਰੋਕਦੇ, ਮੋਟਰਸਾਈਕਲ ਰੋਕਦੇ, ਗੱਡੀਆਂ ਰੋਕਦੇ ਆ।
ਅੱਛਾ ਜੀ।
ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਸਰਬਜੀਤ ਕੌਰ।
ਤੁਹਾਨੂੰ ਵੀ ਕੁੱਤੇ ਨੇ ਵੱਢਿਆ?
ਹਾਂਜੀ।
ਤੁਸੀਂ ਕਿੱਥੇ ਸੀ ਉਸ ਵੇਲੇ ਜਦ?
ਅਸੀਂ ਵਾਸ਼ਰੂਮ ਕਰਨ ਗਏ ਸੀ, ਮੈਂ ਸੁੱਤੀ ਹੋਈ ਉੱਠੀ ਸੀਗੀ ਹਾਂਜੀ, ਘਰੇ ਸੀਗੇ ਅਸੀਂ ਤਾਂ।
ਘਰੇ ਹੀ ਆਪਣੇ? ਤੁਹਾਡੇ ਘਰੇ ਹਮਲਾ ਕਰਦਾ?
ਘਰੇ ਹਾਂ ਆ ਗਏ ਕੁੱਤਾ।
ਘਰ ਮਤਲਬ ਇੱਕੋ ਕੁੱਤਾ ਹੀ, ਜ਼ਿਆਦਾ ਕੁੱਤੇ ਸੀ?
ਇੱਕੋ ਘਰ ਦਾ ਕੁੱਤਾ ਸੀ, ਅਵਾਰਾ ਕੁੱਤਾ ਸੀ ਉਹ।
ਨਹੀਂ, ਘਰੇ ਮਤਲਬ ਇੱਕੋ ਵੜਿਆ ਕਿ ਜ਼ਿਆਦਾ ਕੁੱਤੇ ਵੜੇ?
ਹਾਂਜੀ, ਇੱਕੋ ਹੀ ਕੁੱਤਾ ਸੀਗਾ।
ਤੁਹਾਡੇ ਅੱਖ 'ਤੇ ਬਾਈਟ ਕੀਤਾ ਉਹਨੇ?
ਹਾਂਜੀ।
ਹਾਂ, ਫਿਰ ਤੁਹਾਨੂੰ ਛੁਡਾਇਆ ਕਿੱਦਾਂ?
ਤੇ ਟਾਈਮ ਮੇਰੇ ਕੋਲ ਰੋੜਾ ਸੀ, ਉਹੀ ਮਾਰਿਆ ਉਹਨਾਂ ਨੇ ਤੇ ਫਿਰ ਪਿੱਛੇ ਨੂੰ ਨੱਠ ਗਿਆ।
ਅੱਛਾ, ਉਹ ਵੱਜਦੇ ਨੱਠ ਗਿਆ। ਕੀ ਨਾਮ ਭੈਣ ਜੀ ਇਹਦਾ?
ਮੈਰੀ।
ਮੈਰੀ ਹੈ?
ਹਾਂਜੀ।
ਕਿੰਨਵੀਂ 'ਚ ਪੜ੍ਹਦੀ ਹੈ?
ਇਹ ਮੈਂ ਹਾਂਜੀ ਕੇਜੀ ਚ ਹੈ।
ਕਿੱਥੇ ਪੜ੍ਹਦੀ ਹੈ?
ਜੰਡਿਆਲੇ।
ਜੰਡਿਆਲਾ ਆਦਰਸ਼ ਸਕੂਲ?
ਹਾਂਜੀ ਹਾਂਜੀ।
ਅੱਛਾ, ਕੀ ਹੋਇਆ ਇਹਨੂੰ?
ਇਹਨੂੰ ਕੁੱਤੇ ਨੇ ਵੱਢਿਆ ਜੀ।
ਕਿੱਦਾਂ ਵੱਢ ਲਿਆ ਮਤਲਬ?
ਕੁੱਤੇ ਹਵੇਲੀ ਚ ਸੀ, ਅਸੀਂ ਪਸ਼ੂ ਪਤਾ ਕਰਦੇ ਪਏ ਸੀ, ਅਚਾਨਕ ਇਹਨੇ ਗੇਟ ਖੋਲ੍ਹਿਆ, ਅੰਦਰ ਹੀ ਆ ਗਿਆ। ਇਹ ਮੂਹਰੇ ਖੜੇ, ਹਾਂਜੀ।
ਗੇਟ ਖੁੱਲ੍ਹੇ?
ਗੇਟ ਨਹੀਂ, ਗੇਟ ਮੇਰਾ ਬੰਦ ਸੀ, ਇਹਨੇ ਖੋਲ੍ਹਿਆ ਗੇਟ।
ਗੇਟ ਖੁੱਲ੍ਹਾ ਪਿਆ ਸੀਗਾ? ਇਹ ਬੱਚੇ ਨੇ ਖੋਲ੍ਹਿਆ?
ਹਾਂਜੀ, ਬੱਚੇ ਨੇ ਖੋਲ੍ਹਿਆ, ਉਹ ਉਹਦੀ ਇੱਕੋ ਵਾਰੀ ਇਹਨੇ ਝਪਟ ਮਾਰ ਲਿਆ।
ਮਤਲਬ ਜਿੱਦਾਂ ਜਿੱਦਾਂ ਅਚਨਚੇਤ ਗੇਟ ਖੋਲ੍ਹਿਆ ਇਹਨੇ?
ਹਾਂਜੀ ਹਾਂਜੀ।
ਉਹ ਮੂਹਰੇ ਤਿਆਰ ਸੀਗਾ?
ਹਾਂਜੀ ਹਾਂਜੀ, ਸਾਨੂੰ ਪਤਾ ਨਹੀਂ ਸੀ ਉਹ ਮੂਹਰੇ ਹਲਕੇ ਕੁੱਤਾ ਫਿਰ ਬਾਹਰ ਖੜਾ ਆ, ਅਸੀਂ ਤੇ ਅਚਾਨਕ ਹੀ ਆ ਗਿਆ।
ਅੱਛਾ ਜੀ।
ਹਾਂਜੀ।
ਇਹਦੇ ਕਿੱਥੇ ਮਾਰੇ ਆ? ਦੋ ਪੇਸ਼ੈਂਟ ਆਇਆ ਜੀ, ਕਹਿੰਦੇ ਕੋਈ dog ਬਾਈਟ ਦੇ।
ਹਾਂਜੀ, ਇਹ ਪਿੰਡ ਲੰਗੇਰੀ ਤੋਂ ਦੋ ਪੇਸ਼ੈਂਟ ਆਏ ਆ। ਇੱਕ ਛੋਟੀ ਬੱਚੀ ਹੈਗੀ ਆ ਤੇ ਇੱਕ ਫੀਮੇਲ ਹੈਗੇ ਆ 35 ਸਾਲ ਦੇ, ਸਰਬਜੀਤ ਕੌਰ। ਇਹਨਾਂ ਨੂੰ ਇੱਕ ਹਲਕੇ ਕੁੱਤੇ ਨੇ ਵੱਢਿਆ ਹੈਗਾ ਤੇ ਇਹਨਾਂ ਦੇ ਦੱਸਣ ਦੇ ਮੁਤਾਬਿਕ ਤੇ ਇਹਨਾਂ ਨੂੰ ਜਿੱਦਾਂ ਇਨੀਸ਼ੀਅਲ ਟਰੀਟਮੈਂਟ ਜਿਹੜਾ ਫਸਟ ਏਡ ਦੇ ਦਿੱਤਾ ਗਿਆ ਆ, ਐਂਟੀ ਰੇਬੀਜ਼ ਇੰਜੈਕਸ਼ਨ ਲੱਗ ਗਏ ਆ ਤੇ ਕੁਛ ਇਹ ਲੇਡੀਜ਼ ਦੇ ਅੱਖ ਤੇ ਹੈਗਾ ਜੀ, ਲੋਅਰ ਆਈਲਿਡ ਤੇ ਹੈਗਾ ਤੇ ਬੱਚੀ ਦੇ ਪਿੱਠ ਤੇ ਹੈਗਾ।
ਠੀਕ ਹੈ ਜੀ। ਇਹਨਾਂ ਦੇ ਕਿੱਥੇ ਕਿੱਥੇ ਵੱਢਿਆ ਜੀ, ਜਿਹੜੀ ਲੇਡੀਜ਼ ਆ ਉਹਨੂੰ? ਅੱਛਾ ਜੀ।
ਤੇ ਬਾਕੀ ਇਹਨਾਂ ਨੂੰ ਦੋਨਾਂ ਨੂੰ ਲੱਗੇ ਇੰਜੈਕਸ਼ਨ, ਤੇ ਇਹਨਾਂ ਨੂੰ ਬਾਕੀ ਆਪਣੇ ਇੰਜੈਕਸ਼ਨ ਤੋਂ ਬਾਅਦ ਇਹਨਾਂ ਨੂੰ ਆਪਾਂ ਘਰ ਭੇਜ ਦੇਣਾ ਹੈਗਾ।
ਠੀਕ ਹੈ ਜੀ।
ਹਾਂਜੀ, ਉਸ ਤੋਂ ਬਾਅਦ ਇਹ ਜਿਹੜਾ ਹੈਗਾ ਮੈਂ ਸ਼ਡਿਊਲ ਬਣਾ ਕੇ ਇਹਨਾਂ ਨੂੰ ਦੱਸ ਦਿਆਂਗਾ ਕਿਹੜੀ ਕਿਹੜੀ ਟੀਕਿਆਂ ਦੀ ਡੇਟਾਂ ਤੇ ਆਉਣਾ ਹੈਗਾ, ਤੇ ਉਹ ਆ ਕੇ ਆਪਣੇ ਇੰਜੈਕਸ਼ਨ ਲਗਵਾਉਂਦੇ ਰਹਿਣਗੇ।
ਠੀਕ ਹੈ ਜੀ।